punjab ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਗਿਆ, ਇਸ ਦੇ ਤਹਿਤ ਲਗਾਤਾਰ ਅ, ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ ਤੇ Amritsar ਦਿਹਾਤੀ ਪੁਲਿਸ ਨੂੰ ਇਸ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ। SSP Maninder Singh ਦੀ ਅਗਵਾਈ ਦੇ ਵਿੱਚ ਅ, ਜਿਹੜੇ ਐਸਪੀਡੀ ਨੇ ਦਿੱਤੇ ਵਾਰੀਅਰ ਜੀ ਆਈਪੀਐਸ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਆਪਰੇਸ਼ਨ ਚੱਲਿਆ ਸੀ, ਉਸ ਦੇ ਵਿੱਚ ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਤੇ ਭਾਰੀ ਮਾਤਰਾ ਡਰੱਗ ਮਨੀ, ਤਕਰੀਬਨ ਚਾਰ ਲੱਖ ਡਰੱਗ ਮਨੀ ਦੇ ਸਮੇਤ ਦੋ ਮੁਲਜ਼ਮ ਜਿਹੜੇ ਗ੍ਰਿਫਤਾਰ ਕੀਤੇ ਨੇ। ਸਪੈਸ਼ਲ ਸੈੱਲ ਦਾ ਆਪਰੇਸ਼ਨ ਸੀ। ਜੋ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਨੂੰ ਇਹ ਜਿਹੜੀ ਅ, ਨਾਰਕੋ ਸੀਗੀ, ਪਾਕਿਸਤਾਨ ਹੈਰੋਇਨ ਪਾਕਿਸਤਾਨ ਤੋਂ ਭੇਜੀ ਗਈ ਸੀ। ਦੋ ਮੁਲਜ਼ਮ ਇਸ ਦੇ ਵਿੱਚ ਗ੍ਰਿਫਤਾਰ ਹੋਏ ਨੇ, ਸ਼ੰਕਰ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਗੁਰੂ ਕੀ ਵਡਾਲੀ ਛੇਹਰਟਾ, ਅ, Amritsar ਸ਼ਹਿਰ ਦਾ ਹੀ ਬਾਹਰ ਵਾਲਾ ਵਾਲਾ ਏਰੀਆ ਹੈ, ਤੇ ਸਚਿਨ ਅ, ਪੁੱਤਰ ਬਾਊ ਲਾਲ ਵਾਸੀ ਰਣਜੀਤਪੁਰਾ, ਇਹ ਵੀ ਛੇਹਰਟਾ ਏਰੀਆ ਦਾ ਹੀ ਦੱਸਿਆ ਜਾਂਦਾ ਹੈ। ਤੇ ਜੋ ਜਾਣਕਾਰੀ ਮਿਲੀ ਹੈ ਕਿ ਅ, ਮੋਬਾਈਲ ਫੋਨ ਵੀ ਬਰਾਮਦ ਹੋਏ ਨੇ, ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਸਮੇਤ ਅ, ਚਾਰ ਲੱਖ ਦੇ ਕਰੀਬ ਡਰੱਗ ਮਨੀ ਸੀ ਤੇ ਅ, ਹੋਰ ਵੀ ਕਾਰਵਾਈ ਇਸ ਮਾਮਲੇ 'ਚ ਚੱਲ ਰਹੀ ਹੈ। ਬਾਈਕ ਦੇ ਉੱਤੇ ਸਵਾਰ ਚੱਲ ਰਹੇ ਸੀਗੇ ਤੇ ਜੋ ਜਾਣਕਾਰੀ ਉਕਤ ਮਿਲੀ ਹੈ ਕਿ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਸੀਗੀ, ਗੁਪਤ ਸੂਚਨਾ ਦੇ ਅਧਿਕਾਰ ਅ, ਸੂਚਨਾ ਦੇ ਆਧਾਰ ਦੇ ਉੱਤੇ ਸ਼ੰਕਰ ਸਿੰਘ ਜੋ ਪਾਕਿਸਤਾਨੀ ਅ, ਸਮਗਲਰ ਸੀ, ਇਹਨਾਂ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ ਤੇ ਉਹਨਾਂ ਵੱਲੋਂ ਹੈਰੋਇਨ ਦੀਆਂ ਵੱਡੀਆਂ ਖੇਪਾਂ ਨੂੰ ਹਾਸਲ ਕਰਕੇ ਪਾਕਿਸਤਾਨੀ ਸਮਗਲਰਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਹੀ ਅੱਗੇ ਉਹ ਡਿਸਟ੍ਰੀਬਿਊਟ ਕਰਦਾ ਸੀ। ਤੇ ਅੱਜ ਵੀ ਅ, ਆਪਣੇ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਜਦੋਂ ਇਹ ਸਵਾਰ ਹੋ ਕੇ ਹੈਰੋਇਨ ਦੀ ਜਿਹੜੀ ਖੇਪ ਸੀ ਕਿਸੇ ਪਾਰਟੀ ਨੂੰ ਦੇਣ ਜਾ ਰਿਹਾ ਸੀ, ਤਾਂ ਇਸ ਦੀ ਜਾਣਕਾਰੀ ਪਹਿਲਾਂ ਹੀ Amritsar ਰੂਰਲ ਪੁਲਿਸ ਦੇ ਕੋਲ ਪਹਿਲਾਂ ਹੀ ਸੀ, ਕਿਉਂਕਿ ਲਗਾਤਾਰ ਆਪਰੇਸ਼ਨ ਜਿਹੜਾ ਚੱਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਵੀ ਭਾਰੀ ਮਾਤਰਾ 'ਚ Amritsar ਰੂਰਲ ਪੁਲਿਸ ਵੱਲੋਂ ਹੈਰੋਇਨ ਬਰਾਮਦ ਕੀਤੀ ਗਈ ਸੀ। ਡੀਐਸਪੀ ਨਾਗਰਾ ਖੁਦ ਇਸ ਨੂੰ ਲੀਡ ਕਰ ਰਹੇ ਸੀ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਸਪੈਸ਼ਲ ਸੈੱਲ ਦੀ ਟੀਮ ਨੂੰ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਤੇ ਪਿੰਡ ਬੋਹੜਵਾਲ ਤੋਂ ਅ, ਸ਼ੰਕਰ ਸਿੰਘ ਨ- ਜਿਹੜਾ ਸੀਗਾ ਇਹਨੂੰ ਹੈਰੋਇਨ ਤੇ ਡਰੱਗ ਮਨੀ ਸਮੇਤ ਉੱਥੇ ਜਿਹੜਾ ਕਾਬੂ ਕਰ ਰਿਹਾ ਤੇ ਕਾਬੂ ਕਰਕੇ ਅ, ਇਸ ਦੇ ਖਿਲਾਫ ਜਿਹੜਾ ਸੀ ਲੋਪੋਕੇ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ। ਤੇ ਇਸ ਦੇ ਦੌਰਾਨ ਤਫਤੀਸ਼ ਇਹ ਵੀ ਪਤਾ ਲੱਗਾ ਹੈ ਕਿ ਸਚਿਨ ਜਿਹੜਾ ਸੀਗਾ, ਇਸ ਦਾ ਇੱਕ ਹੋਰ ਸਾਥੀ, ਉਹ ਉਸ ਦੇ ਨਾਲ ਵੀ ਲਗਾਤਾਰ ਇਨ ਟੱਚ ਸੀ ਤੇ ਦੋਵਾਂ ਨੇ ਮਿਲ ਕੇ ਸਪਲਾਈ ਜਿਹੜੀ ਕਰਨੀ ਸੀ। ਫਾਰਵਰਡ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ। ਐਫ ਆਈ ਆਰ ਜਿਹੜੀ ਹੈ ਦੋ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈ। ਅ, ਜਿਹੜੇ ਬੀ ਐਨ ਐਸ ਦੀਆਂ ਨਵੀਆਂ ਧਾਰਾ ਨੇ, ਉਸ ਦੇ ਤਹਿਤ ਇੱਕੀ ਸੀ ਬਟਾ ਸਤਾਈ ਏ, ਉਨੱਤੀ ਇਕਾਹਠ ਪਚਾਸੀ N D P S act ਤਹਿਤ ਥਾਣਾ ਲੋਪੋਕੇ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਅ, ਇਸ ਮਾਮਲੇ ਦੇ ਉੱਤੇ ਥੋੜੀ ਦੇਰ ਤੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ। ਜਿਹੜੇ Amritsar ਅ, ਰੂਰਲ ਪੁਲਿਸ ਦੇ ਐਸਪੀ ਨੇ, ਉਹਨਾਂ ਦੇ ਵੱਲੋਂ ਅ, ਦਿੱਤੇ ਵਾਰੀਅਰ ਜੀ ਜਾਂ ਖੁਦ ਮਨਿੰਦਰ ਸਿੰਘ ਆਈਪੀਐਸ, ਉਹ ਪ੍ਰੈਸ ਕਾਨਫਰੰਸ ਜਿਹੜੀ ਸ਼ਾਇਦ ਕਰ ਸਕਦੇ ਨੇ। ਪਰ ਇਹ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਜਿਹੜੀਆਂ ਚੱਲ ਰਹੀਆਂ ਨੇ। ਸਾਡੇ ਕੋਲ ਜੋ ਜਾਣਕਾਰੀ, ਆਪਰੇਸ਼ਨ ਅਜੇ ਵੀ ਚੱਲ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। punjab ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਗਿਆ, ਇਸ ਦੇ ਤਹਿਤ ਲਗਾਤਾਰ ਅ, ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ ਤੇ Amritsar ਦਿਹਾਤੀ ਪੁਲਿਸ ਨੂੰ ਇਸ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ। SSP Maninder Singh ਦੀ ਅਗਵਾਈ ਦੇ ਵਿੱਚ ਅ, ਜਿਹੜੇ ਐਸਪੀਡੀ ਨੇ ਦਿੱਤੇ ਵਾਰੀਅਰ ਜੀ ਆਈਪੀਐਸ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਆਪਰੇਸ਼ਨ ਚੱਲਿਆ ਸੀ, ਉਸ ਦੇ ਵਿੱਚ ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਤੇ ਭਾਰੀ ਮਾਤਰਾ ਡਰੱਗ ਮਨੀ, ਤਕਰੀਬਨ ਚਾਰ ਲੱਖ ਡਰੱਗ ਮਨੀ ਦੇ ਸਮੇਤ ਦੋ ਮੁਲਜ਼ਮ ਜਿਹੜੇ ਗ੍ਰਿਫਤਾਰ ਕੀਤੇ ਨੇ। ਸਪੈਸ਼ਲ ਸੈੱਲ ਦਾ ਆਪਰੇਸ਼ਨ ਸੀ। ਜੋ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਨੂੰ ਇਹ ਜਿਹੜੀ ਨਾਰਕੋ ਸੀਗੀ ਪਾਕਿਸਤਾਨ ਹੈਰੋਇਨ ਪਾਕਿਸਤਾਨ ਤੋਂ ਭੇਜੀ ਗਈ ਸੀ। ਦੋ ਮੁਲਜ਼ਮ ਇਸ ਦੇ ਵਿੱਚ ਗ੍ਰਿਫਤਾਰ ਹੋਏ ਨੇ, ਸ਼ੰਕਰ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਗੁਰੂ ਕੀ ਬਟਾਲੀ ਛੇਹਰਟਾ, Amritsar ਸ਼ਹਿਰ ਦਾ ਹੀ ਬਾਹਰ ਵਾਲਾ ਏਰੀਆ ਹੈ, ਤੇ ਸਚਿਨ ਪੁੱਤਰ ਬਾਊ ਲਾਲ ਵਾਸੀ ਰਣਜੀਤਪੁਰਾ, ਇਹ ਵੀ ਛੇਹਰਟਾ ਏਰੀਆ ਦਾ ਹੀ ਦੱਸਿਆ ਜਾਂਦਾ ਹੈ। ਤੇ ਜੋ ਜਾਣਕਾਰੀ ਮਿਲੀ ਹੈ ਕਿ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ, ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਸਮੇਤ ਚਾਰ ਲੱਖ ਦੇ ਕਰੀਬ ਡਰੱਗ ਮਨੀ ਸੀ ਤੇ ਹੋਰ ਵੀ ਕਾਰਵਾਈ ਇਸ ਮਾਮਲੇ 'ਚ ਚੱਲ ਰਹੀ ਹੈ। ਬਾਈਕ ਦੇ ਉੱਤੇ ਸਵਾਰ ਚੱਲ ਰਹੇ ਸੀਗੇ ਤੇ ਜੋ ਜਾਣਕਾਰੀ ਉਕਤ ਮਿਲੀ ਹੈ ਕਿ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਸੀਗੀ ਗੁਪਤ ਸੂਚਨਾ ਦੇ ਅਧਿਕਾਰ ਸੂਚਨਾ ਦੇ ਆਧਾਰ ਦੇ ਉੱਤੇ ਸ਼ੰਕਰ ਸਿੰਘ ਜੋ ਪਾਕਿਸਤਾਨੀ ਸਮਗਲਰ ਸੀ, ਇਹਨਾਂ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ ਤੇ ਉਹਨਾਂ ਵੱਲੋਂ ਹੈਰੋਇਨ ਦੀਆਂ ਵੱਡੀਆਂ ਖੇਪਾਂ ਨੂੰ ਹਾਸਲ ਕਰਕੇ ਪਾਕਿਸਤਾਨੀ ਸਮਗਲਰਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਹੀ ਅੱਗੇ ਉਹ ਡਿਸਟ੍ਰੀਬਿਊਟ ਕਰਦਾ ਸੀ। ਤੇ ਅੱਜ ਵੀ ਆਪਣੇ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਜਦੋਂ ਇਹ ਸਵਾਰ ਹੋ ਕੇ ਹੈਰੋਇਨ ਦੀ ਜਿਹੜੀ ਖੇਪ ਸੀ ਕਿਸੇ ਪਾਰਟੀ ਨੂੰ ਦੇਣ ਜਾ ਰਿਹਾ ਸੀ, ਤਾਂ ਇਸ ਦੀ ਜਾਣਕਾਰੀ ਪਹਿਲਾਂ ਹੀ Amritsar ਰੂਰਲ Police ਦੇ ਕੋਲ ਪਹਿਲਾਂ ਹੀ ਸੀ, ਕਿਉਂਕਿ ਲਗਾਤਾਰ ਆਪਰੇਸ਼ਨ ਜਿਹੜਾ ਚੱਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਵੀ ਭਾਰੀ ਮਾਤਰਾ 'ਚ Amritsar ਰੂਰਲ Police ਵੱਲੋਂ ਹੈਰੋਇਨ ਬਰਾਮਦ ਕੀਤੀ ਗਈ ਸੀ। ਡੀਐਸਪੀ ਨਾਗਰਾ ਖੁਦ ਇਸ ਨੂੰ ਲੀਡ ਕਰ ਰਹੇ ਸੀ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਸਪੈਸ਼ਲ ਸੈੱਲ ਦੀ ਟੀਮ ਨੂੰ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਤੇ ਪਿੰਡ ਬੋਹੜਵਾਲ ਤੋਂ ਸ਼ੰਕਰ ਸਿੰਘ ਜਿਹੜਾ ਸੀਗਾ ਇਹਨੂੰ ਹੈਰੋਇਨ ਤੇ ਡਰੱਗ ਮਨੀ ਸਮੇਤ ਉੱਥੇ ਜਿਹੜਾ ਕਾਬੂ ਕਰ ਰਿਹਾ ਤੇ ਕਾਬੂ ਕਰਕੇ ਇਸ ਦੇ ਖਿਲਾਫ ਜਿਹੜਾ ਸੀ ਲੋਪੋਕੇ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ। ਤੇ ਇਸ ਦੇ ਦੌਰਾਨ ਤਫਤੀਸ਼ ਇਹ ਵੀ ਪਤਾ ਲੱਗਾ ਹੈ ਕਿ ਸਚਿਨ ਜਿਹੜਾ ਸੀਗਾ ਇਸ ਦਾ ਇੱਕ ਹੋਰ ਸਾਥੀ ਉਹ ਉਸ ਦੇ ਨਾਲ ਵੀ ਲਗਾਤਾਰ ਇਨ ਟੱਚ ਸੀ ਤੇ ਦੋਵਾਂ ਨੇ ਮਿਲ ਕੇ ਸਪਲਾਈ ਜਿਹੜੀ ਕਰਨੀ ਸੀ। ਫਾਰਵਰਡ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ। ਐਫ ਆਈ ਆਰ ਜਿਹੜੀ ਹੈ ਦੋ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈ। ਜਿਹੜੇ ਬੀ ਐਨ ਐਸ ਦੀਆਂ ਨਵੀਆਂ ਧਾਰਾ ਨੇ ਉਸ ਦੇ ਤਹਿਤ ਇੱਕੀ ਸੀ ਬਟਾ ਸਤਾਈ ਏ, ਉਨੱਤੀ ਇਕਾਹਠ ਪਚਾਸੀ N D P S act ਤਹਿਤ ਥਾਣਾ ਲੋਪੋਕੇ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੇ ਉੱਤੇ ਥੋੜ੍ਹੀ ਦੇਰ ਤੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ। ਜਿਹੜੇ Amritsar ਰੂਰਲ Police ਦੇ ਐਸ ਪੀ ਨੇ ਉਹਨਾਂ ਦੇ ਵੱਲੋਂ ਦਿੱਤੇ ਵਾਰੀਅਰ ਜੀ ਜਾਂ ਖੁਦ ਮਨਿੰਦਰ ਸਿੰਘ ਆਈ ਪੀ ਐਸ ਉਹ ਪ੍ਰੈਸ ਕਾਨਫਰੰਸ ਜਿਹੜੀ ਸ਼ਾਇਦ ਕਰ ਸਕਦੇ ਨੇ, ਪਰ ਇਹ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਜਿਹੜੀਆਂ ਚੱਲ ਰਹੀਆਂ ਨੇ। ਸਾਡੇ ਕੋਲ ਜੋ ਜਾਣਕਾਰੀ ਆਪਰੇਸ਼ਨ ਅਜੇ ਵੀ ਚੱਲ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਗਿਆ, ਇਸ ਦੇ ਤਹਿਤ ਲਗਾਤਾਰ Police ਵੱਲੋਂ ਕੰਮ ਕੀਤਾ ਜਾ ਰਿਹਾ ਤੇ Amritsar ਦਿਹਾਤੀ Police ਨੂੰ ਇਸ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ। SSP Maninder Singh ਦੀ ਅਗਵਾਈ ਦੇ ਵਿੱਚ ਜਿਹੜੇ ਐਸਪੀਡੀ ਨੇ ਦਿੱਤੇ ਵਾਰੀਅਰ ਜੀ ਆਈਪੀਐਸ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਆਪਰੇਸ਼ਨ ਚੱਲਿਆ ਸੀ ਉਸ ਦੇ ਵਿੱਚ ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਤੇ ਭਾਰੀ ਮਾਤਰਾ ਡਰੱਗ ਮਨੀ ਤਕਰੀਬਨ ਚਾਰ ਲੱਖ ਡਰੱਗ ਮਨੀ ਦੇ ਸਮੇਤ ਦੋ ਮੁਲਜ਼ਮ ਜਿਹੜੇ ਗ੍ਰਿਫਤਾਰ ਕੀਤੇ ਨੇ। ਸਪੈਸ਼ਲ ਸੈੱਲ ਦਾ ਆਪਰੇਸ਼ਨ ਸੀ। ਜੋ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਨੂੰ ਇਹ ਜਿਹੜੀ ਨਾਰਕੋ ਸੀਗੀ ਪਾਕਿਸਤਾਨ ਹੈਰੋਇਨ ਪਾਕਿਸਤਾਨ ਤੋਂ ਭੇਜੀ ਗਈ ਸੀ। ਦੋ ਮੁਲਜ਼ਮ ਇਸ ਦੇ ਵਿੱਚ ਗ੍ਰਿਫਤਾਰ ਹੋਏ ਨੇ, ਸ਼ੰਕਰ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਗੁਰੂ ਕੀ ਬਟਾਲੀ ਛੇਹਰਟਾ, Amritsar ਸ਼ਹਿਰ ਦਾ ਹੀ ਬਾਹਰ ਵਾਲਾ ਏਰੀਆ ਹੈ, ਤੇ ਸਚਿਨ ਪੁੱਤਰ ਬਾਊ ਲਾਲ ਵਾਸੀ ਰਣਜੀਤਪੁਰਾ, ਇਹ ਵੀ ਛੇਹਰਟਾ ਏਰੀਆ ਦਾ ਹੀ ਦੱਸਿਆ ਜਾਂਦਾ ਹੈ। ਤੇ ਜੋ ਜਾਣਕਾਰੀ ਮਿਲੀ ਹੈ ਕਿ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ, ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਸਮੇਤ ਚਾਰ ਲੱਖ ਦੇ ਕਰੀਬ ਡਰੱਗ ਮਨੀ ਸੀ ਤੇ ਹੋਰ ਵੀ ਕਾਰਵਾਈ ਇਸ ਮਾਮਲੇ 'ਚ ਚੱਲ ਰਹੀ ਹੈ। ਬਾਈਕ ਦੇ ਉੱਤੇ ਸਵਾਰ ਚੱਲ ਰਹੇ ਸੀਗੇ ਤੇ ਜੋ ਜਾਣਕਾਰੀ ਉਕਤ ਮਿਲੀ ਹੈ ਕਿ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਸੀਗੀ ਗੁਪਤ ਸੂਚਨਾ ਦੇ ਅਧਿਕਾਰ ਸੂਚਨਾ ਦੇ ਆਧਾਰ ਦੇ ਉੱਤੇ ਸ਼ੰਕਰ ਸਿੰਘ ਜੋ ਪਾਕਿਸਤਾਨੀ ਸਮਗਲਰ ਸੀ, ਇਹਨਾਂ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ ਤੇ ਉਹਨਾਂ ਵੱਲੋਂ ਹੈਰੋਇਨ ਦੀਆਂ ਵੱਡੀਆਂ ਖੇਪਾਂ ਨੂੰ ਹਾਸਲ ਕਰਕੇ ਪਾਕਿਸਤਾਨੀ ਸਮਗਲਰਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਹੀ ਅੱਗੇ ਉਹ ਡਿਸਟ੍ਰੀਬਿਊਟ ਕਰਦਾ ਸੀ। ਤੇ ਅੱਜ ਵੀ ਆਪਣੇ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਜਦੋਂ ਇਹ ਸਵਾਰ ਹੋ ਕੇ ਹੈਰੋਇਨ ਦੀ ਜਿਹੜੀ ਖੇਪ ਸੀ ਕਿਸੇ ਪਾਰਟੀ ਨੂੰ ਦੇਣ ਜਾ ਰਿਹਾ ਸੀ, ਤਾਂ ਇਸ ਦੀ ਜਾਣਕਾਰੀ ਪਹਿਲਾਂ ਹੀ Amritsar ਰੂਰਲ Police ਦੇ ਕੋਲ ਪਹਿਲਾਂ ਹੀ ਸੀ, ਕਿਉਂਕਿ ਲਗਾਤਾਰ ਆਪਰੇਸ਼ਨ ਜਿਹੜਾ ਚੱਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਵੀ ਭਾਰੀ ਮਾਤਰਾ 'ਚ Amritsar ਰੂਰਲ Police ਵੱਲੋਂ ਹੈਰੋਇਨ ਬਰਾਮਦ ਕੀਤੀ ਗਈ ਸੀ। ਡੀਐਸਪੀ ਨਾਗਰਾ ਖੁਦ ਇਸ ਨੂੰ ਲੀਡ ਕਰ ਰਹੇ ਸੀ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਸਪੈਸ਼ਲ ਸੈੱਲ ਦੀ ਟੀਮ ਨੂੰ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਤੇ ਪਿੰਡ ਬੋਹੜਵਾਲ ਤੋਂ ਸ਼ੰਕਰ ਸਿੰਘ ਜਿਹੜਾ ਸੀਗਾ ਇਹਨੂੰ ਹੈਰੋਇਨ ਤੇ ਡਰੱਗ ਮਨੀ ਸਮੇਤ ਉੱਥੇ ਜਿਹੜਾ ਕਾਬੂ ਕਰ ਰਿਹਾ ਤੇ ਕਾਬੂ ਕਰਕੇ ਇਸ ਦੇ ਖਿਲਾਫ ਜਿਹੜਾ ਸੀ ਲੋਪੋਕੇ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ। ਤੇ ਇਸ ਦੇ ਦੌਰਾਨ ਤਫਤੀਸ਼ ਇਹ ਵੀ ਪਤਾ ਲੱਗਾ ਹੈ ਕਿ ਸਚਿਨ ਜਿਹੜਾ ਸੀਗਾ ਇਸ ਦਾ ਇੱਕ ਹੋਰ ਸਾਥੀ, ਉਹ ਉਸ ਦੇ ਨਾਲ ਵੀ ਲਗਾਤਾਰ ਇਨ ਟੱਚ ਸੀ ਤੇ ਦੋਵਾਂ ਨੇ ਮਿਲ ਕੇ ਸਪਲਾਈ ਜਿਹੜੀ ਕਰਨੀ ਸੀ। ਫਾਰਵਰਡ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ। ਐਫ ਆਈ ਆਰ ਜਿਹੜੀ ਹੈ ਦੋ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈ। ਜਿਹੜੇ ਬੀ ਐਨ ਐਸ ਦੀਆਂ ਨਵੀਆਂ ਧਾਰਾ ਨੇ ਉਸ ਦੇ ਤਹਿਤ ਇੱਕੀ ਸੀ ਬਟਾ ਸਤਾਈ ਏ, ਉਨੱਤੀ ਇਕਾਹਠ ਪਚਾਸੀ N D P S act ਤਹਿਤ ਥਾਣਾ ਲੋਪੋਕੇ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੇ ਉੱਤੇ ਥੋੜ੍ਹੀ ਦੇਰ ਤੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ। ਜਿਹੜੇ Amritsar ਰੂਰਲ Police ਦੇ ਐਸ ਪੀ ਨੇ ਉਹਨਾਂ ਦੇ ਵੱਲੋਂ ਦਿੱਤੇ ਵਾਰੀਅਰ ਜੀ ਜਾਂ ਖੁਦ ਮਨਿੰਦਰ ਸਿੰਘ ਆਈ ਪੀ ਐਸ ਉਹ ਪ੍ਰੈਸ ਕਾਨਫਰੰਸ ਜਿਹੜੀ ਸ਼ਾਇਦ ਕਰ ਸਕਦੇ ਨੇ। ਪਰ ਇਹ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਜਿਹੜੀਆਂ ਚੱਲ ਰਹੀਆਂ ਨੇ। ਸਾਡੇ ਕੋਲ ਜੋ ਜਾਣਕਾਰੀ, ਆਪਰੇਸ਼ਨ ਅਜੇ ਵੀ ਚੱਲ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਗਿਆ, ਇਸ ਦੇ ਤਹਿਤ ਲਗਾਤਾਰ Police ਵੱਲੋਂ ਕੰਮ ਕੀਤਾ ਜਾ ਰਿਹਾ ਤੇ Amritsar ਦਿਹਾਤੀ Police ਨੂੰ ਇਸ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ। SSP Maninder Singh ਦੀ ਅਗਵਾਈ ਦੇ ਵਿੱਚ ਜਿਹੜੇ ਐਸਪੀਡੀ ਨੇ ਦਿੱਤੇ ਵਾਰੀਅਰ ਜੀ ਆਈਪੀਐਸ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇੱਕ ਆਪਰੇਸ਼ਨ ਚੱਲਿਆ ਸੀ, ਉਸ ਦੇ ਵਿੱਚ ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਤੇ ਭਾਰੀ ਮਾਤਰਾ ਡਰੱਗ ਮਨੀ, ਤਕਰੀਬਨ ਚਾਰ ਲੱਖ ਡਰੱਗ ਮਨੀ ਦੇ ਸਮੇਤ ਦੋ ਮੁਲਜ਼ਮ ਜਿਹੜੇ ਗ੍ਰਿਫਤਾਰ ਕੀਤੇ ਨੇ। ਸਪੈਸ਼ਲ ਸੈੱਲ ਦਾ ਆਪਰੇਸ਼ਨ ਸੀ। ਜੋ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਨੂੰ ਇਹ ਜਿਹੜੀ ਨਾਰਕੋ ਸੀਗੀ, ਪਾਕਿਸਤਾਨ ਹੈਰੋਇਨ ਪਾਕਿਸਤਾਨ ਤੋਂ ਭੇਜੀ ਗਈ ਸੀ। ਦੋ ਮੁਲਜ਼ਮ ਇਸ ਦੇ ਵਿੱਚ ਗ੍ਰਿਫਤਾਰ ਹੋਏ ਨੇ, ਸ਼ੰਕਰ ਸਿੰਘ ਪੁੱਤਰ ਮੰਗਲ ਸਿੰਘ ਵਾਸੀ ਪਿੰਡ ਗੁਰੂ ਕੀ ਬਟਾਲੀ ਛੇਹਰਟਾ, Amritsar ਸ਼ਹਿਰ ਦਾ ਹੀ ਬਾਹਰਵਾਲ ਵਾਲਾ ਏਰੀਆ ਹੈ, ਤੇ ਸਚਿਨ ਪੁੱਤਰ ਬਾਊ ਲਾਲ ਵਾਸੀ ਰਣਜੀਤਪੁਰਾ, ਇਹ ਵੀ ਛੇਹਰਟਾ ਏਰੀਆ ਦਾ ਹੀ ਦੱਸਿਆ ਜਾਂਦਾ ਹੈ। ਤੇ ਜੋ ਜਾਣਕਾਰੀ ਮਿਲੀ ਹੈ ਕਿ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ, ਛੇ ਕਿਲੋ ਦੋ ਸੌ ਛਿਆਸੀ ਗ੍ਰਾਮ ਹੈਰੋਇਨ ਸਮੇਤ ਚਾਰ ਲੱਖ ਦੇ ਕਰੀਬ ਡਰੱਗ ਮਨੀ ਸੀ ਤੇ ਹੋਰ ਵੀ ਕਾਰਵਾਈ ਇਸ ਮਾਮਲੇ 'ਚ ਚੱਲ ਰਹੀ ਹੈ। ਬਾਈਕ ਦੇ ਉੱਤੇ ਸਵਾਰ ਚੱਲ ਰਹੇ ਸੀਗੇ ਤੇ ਜੋ ਜਾਣਕਾਰੀ ਉਕਤ ਮਿਲੀ ਹੈ ਕਿ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਸੀਗੀ ਗੁਪਤ ਸੂਚਨਾ ਦੇ ਅਧਿਕਾਰ ਸੂਚਨਾ ਦੇ ਆਧਾਰ ਦੇ ਉੱਤੇ ਸ਼ੰਕਰ ਸਿੰਘ ਜੋ ਪਾਕਿਸਤਾਨੀ ਸਮਗਲਰ ਸੀ, ਇਹਨਾਂ ਦੇ ਲਗਾਤਾਰ ਸੰਪਰਕ ਦੇ ਵਿੱਚ ਸੀ ਤੇ ਉਹਨਾਂ ਵੱਲੋਂ ਹੈਰੋਇਨ ਦੀਆਂ ਵੱਡੀਆਂ ਖੇਪਾਂ ਨੂੰ ਹਾਸਲ ਕਰਕੇ ਪਾਕਿਸਤਾਨੀ ਸਮਗਲਰਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਹੀ ਅੱਗੇ ਉਹ ਡਿਸਟ੍ਰੀਬਿਊਟ ਕਰਦਾ ਸੀ। ਤੇ ਅੱਜ ਵੀ ਆਪਣੇ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਜਦੋਂ ਇਹ ਸਵਾਰ ਹੋ ਕੇ ਹੈਰੋਇਨ ਦੀ ਜਿਹੜੀ ਖੇਪ ਸੀ ਕਿਸੇ ਪਾਰਟੀ ਨੂੰ ਦੇਣ ਜਾ ਰਿਹਾ ਸੀ, ਤਾਂ ਇਸ ਦੀ ਜਾਣਕਾਰੀ ਪਹਿਲਾਂ ਹੀ Amritsar ਰੂਰਲ Police ਦੇ ਕੋਲ ਪਹਿਲਾਂ ਹੀ ਸੀ, ਕਿਉਂਕਿ ਲਗਾਤਾਰ ਆਪਰੇਸ਼ਨ ਜਿਹੜਾ ਚੱਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਵੀ ਭਾਰੀ ਮਾਤਰਾ 'ਚ Amritsar ਰੂਰਲ Police ਵੱਲੋਂ ਹੈਰੋਇਨ ਬਰਾਮਦ ਕੀਤੀ ਗਈ ਸੀ। ਡੀਐਸਪੀ ਨਾਗਰਾ ਖੁਦ ਇਸ ਨੂੰ ਲੀਡ ਕਰ ਰਹੇ ਸੀ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਸਪੈਸ਼ਲ ਸੈੱਲ ਦੀ ਟੀਮ ਨੂੰ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਤੇ ਪਿੰਡ ਬੋਹੜਵਾਲ ਤੋਂ ਸ਼ੰਕਰ ਸਿੰਘ ਜਿਹੜਾ ਸੀਗਾ ਇਹਨੂੰ ਹੈਰੋਇਨ ਤੇ ਡਰੱਗ ਮਨੀ ਸਮੇਤ ਉੱਥੇ ਜਿਹੜਾ ਕਾਬੂ ਕਰ ਰਿਹਾ ਤੇ ਕਾਬੂ ਕਰਕੇ ਇਸ ਦੇ ਖਿਲਾਫ ਜਿਹੜਾ ਸੀ ਲੋਪੋਕੇ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਇਸ ਦੇ ਦੌਰਾਨ ਤਫਤੀਸ਼ ਇਹ ਵੀ ਪਤਾ ਲੱਗਾ ਹੈ ਕਿ ਸਚਿਨ ਜਿਹੜਾ ਸੀਗਾ, ਇਸ ਦਾ ਇੱਕ ਹੋਰ ਸਾਥੀ, ਉਹ ਉਸ ਦੇ ਨਾਲ ਵੀ ਲਗਾਤਾਰ ਇਨ ਟੱਚ ਸੀ ਤੇ ਦੋਵਾਂ ਨੇ ਮਿਲ ਕੇ ਸਪਲਾਈ ਜਿਹੜੀ ਕਰਨੀ ਸੀ। ਫਾਰਵਰਡ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ। ਐਫ ਆਈ ਆਰ ਜਿਹੜੀ ਹੈ ਦੋ ਸੌ ਸਤਾਰਾਂ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈ। ਜਿਹੜੇ ਬੀ ਐਨ ਐਸ ਦੀਆਂ ਨਵੀਆਂ ਧਾਰਾ ਨੇ, ਉਸ ਦੇ ਤਹਿਤ ਇੱਕੀ ਸੀ ਬਟਾ ਸਤਾਈ ਏ, ਉਨੱਤੀ ਇਕਾਹਠ ਪਚਾਸੀ N D P S act ਤਹਿਤ ਥਾਣਾ ਲੋਪੋਕੇ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਦੇ ਉੱਤੇ ਥੋੜੀ ਦੇਰ ਤੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ। ਜਿਹੜੇ Amritsar ਰੂਰਲ Police ਦੇ ਐਸਪੀ ਨੇ, ਉਹਨਾਂ ਦੇ ਵੱਲੋਂ ਦਿੱਤੇ ਵਾਰੀਅਰ ਜੀ ਜਾਂ ਖੁਦ ਮਨਿੰਦਰ ਸਿੰਘ ਆਈਪੀਐਸ, ਉਹ ਪ੍ਰੈਸ ਕਾਨਫਰੰਸ ਜਿਹੜੀ ਸ਼ਾਇਦ ਕਰ ਸਕਦੇ ਨੇ। ਪਰ ਇਹ ਵੱਡੀ ਕਾਮਯਾਬੀ ਹੈ ਔਰ ਇਸ ਮਾਮਲੇ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਜਿਹੜੀਆਂ ਚੱਲ ਰਹੀਆਂ ਨੇ। ਸਾਡੇ ਕੋਲ ਜੋ ਜਾਣਕਾਰੀ, ਆਪਰੇਸ਼ਨ ਅਜੇ ਵੀ ਚੱਲ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।